ਕੀ ਕਹਿੰਦੇ ਨੇ ਗੁਰੂ ਸਾਹਿਬ? ਰੇਣ ਸੰਤਨ ਕੀ ਮੇਰੇ ਮੁਖ ਲਾਗੀ। ਮੇਰੀ ਜ਼ਬਾਨ ਤੋਂ ਸੰਤਾਂ ਦੀ ਆਦ, ਸੰਤਾਂ ਦੀ ਉਹ ਗੱਲ ਆਉਣੀ ਸ਼ੁਰੂ ਹੋ ਗਈ ਇਤਿਹਾਸ ਦੀ। ਅੱਛਾ, ਕਿਹੜੀ ਦੁਰਮਤ ਪਈ ਹੋਈ ਸੀ ਇਹਨਾਂ ਦੇ ਅੰਦਰ? ਗੁਰੂ ਨਾਨਕ ਸਾਹਿਬ ਦੇ ਕਿਹੜੀ ਦੁਰਮਤ ਪਈ ਹੋਈ ਸੀ? ਕਿਉਂਕਿ ਬ੍ਰਾਹਮਣ ਦੇ ਗੁਲਾਮ ਸੀ। ਬ੍ਰਾਹਮਣ, ਵੈਸ਼, ਸ਼ੂਦਰ, ਖੱਤਰੀ, ਚਾਰ ਵਰਨ। ਉਹ ਸੰਤ ਕਦੀ ਵੀ ਗੁਲਾਮ ਨਹੀਂ ਹੋਏ, ਚੂਹੜੇ ਚਮਾਰੇ ਕਦੀ ਵੀ ਬ੍ਰਾਹਮਣ ਦੇ ਗੁਲਾਮ ਨਹੀਂ ਹੋਏ, ਕਦੀ ਵੀ ਗੁਲਾਮ ਨਹੀਂ ਹੋਏ। ਬ੍ਰਾਹਮਣ ਦੀ ਗੁਲਾਮੀ ਕਬੂਲ ਨਹੀਂ ਕੀਤੀ ਅੱਜ ਤੱਕ, ਕਿਉਂਕਿ ਨਾ ਇਹਨੇ ਗੁਲਾਮੀ ਕਦੀ ਸਹੀ ਆ। ਜੰਗਲਾਂ 'ਚ ਰਹਿਣਾ ਸ਼ੁਰੂ ਕਰ ਦਿੱਤਾ, ਆਪਣੇ ਬੱਚਿਆਂ ਦੀਆਂ ਸ਼ਹੀਦੀਆਂ ਦਿੱਤੀਆਂ, ਪਰ ਇਹਨਾਂ ਕੋ ਬ੍ਰਾਹਮਣਾਂ ਦੇ ਕਦੀ ਗੁਲਾਮੀ ਨਹੀਂ ਕੀਤੀ। ਹੁਣ ਗੁਰੂ ਨਾਨਕ ਸਾਹਿਬ ਜਿਹੜੇ ਬਾਣੀ ਲਿਖਣ ਵਾਲੇ ਆ, ਹੁਣ ਗੁਰੂ ਨਾਨਕ ਸਾਹਿਬ ਦੇ ਅੰਦਰੋਂ ਸੰਤਨ, ਫਿਰ ਸੁਣਿਓ ਧਿਆਨ ਨਾਲ, ਰੇਣ ਸੰਤਨ ਕੀ ਮੇਰੇ ਮੁਖ ਲਾਗੀ। ਮੇਰੀ ਜ਼ਬਾਨ ਤੋਂ ਸੰਤਾਂ ਦੀ ਭਾਸ਼ਾ ਆਉਣੀ ਸ਼ੁਰੂ ਹੋ ਗਈ। ਮੇਰੇ ਦਿਮਾਗ, ਮੇਰੇ ਮਾਈਂਡ ਦੇ ਵਿੱਚੋਂ ਸੰਤਾਂ ਦਾ ਇਤਿਹਾਸ ਆਉਣਾ ਸ਼ੁਰੂ ਹੋ ਗਿਆ। ਦੁਰਮਤ ਬਿਨਸੀ ਕੁਬੁੱਧ ਅਭਾਗੀ। ਯਾਦ ਰੱਖਿਓ, ਜਿਹੜੀ ਇਹਨਾਂ ਲੋਕਾਂ ਨੇ ਗਣਕਾ ਦੇ ਖਿਲਾਫ ਕਦੀ ਉਹਨੂੰ ਕੋਠੇ ਵਾਲੀ ਲਿਖਿਆ ਇਹਨਾਂ ਨੇ, ਕਦੀ ਲਾਲ ਧੋਤਾ ਪੜਾਉਂਦੇ ਵਾਲੀ ਲਿਖਿਆ ਇਹਨਾਂ ਨੇ, ਕਦੀ ਇਹਨਾਂ ਨੇ ਕਿਹਾ ਉਹ ਕੁੱਬੀ ਸੀ, ਉਹਨੂੰ ਕ੍ਰਿਸ਼ਨ ਨੇ ਮੁਕਤ ਕੀਤਾ, ਅਜੈਮਲ ਨੂੰ ਕ੍ਰਿਸ਼ਨ ਨੇ ਮੁਕਤ ਕੀਤਾ। ਗੁਰੂ ਸਾਹਿਬ ਕਹਿੰਦੇ ਵੀ ਜਿਹੜੀ ਇਹਨਾਂ ਨੇ ਬ੍ਰਾਹਮਣ ਨੇ ਮੇਰੇ ਅੰਦਰ ਦੁਰਮਤ ਪਾਈ ਹੋਈ ਸੀ, ਜਦੋਂ ਮੈਂ ਇਹ ਕੁੱਬਦੀ ਦਾ, ਕੁੱਬਦੀ, ਜਦੋਂ ਮੈਂ ਇਹਦਾ ਇਤਿਹਾਸ ਪੜ੍ਹਿਆ ਗਣਕਾ ਦਾ, ਅਭਾਗੀ, ਫਿਰ ਕੀ ਕਹਿੰਦੇ ਨੇ? ਸੱਚ ਘਰ ਵੈਸ਼। ਹੁਣ ਧਿਆਨ ਰੱਖਿਓ, ਵੈਸ਼ ਕੌਣ ਆ? ਸਮਝ ਆ ਰਹੀ? ਨਹੀਂ ਸਮਝ ਆ ਰਹੀ? ਸੱਚ ਘਰ, ਬੱਬੇ ਦਲਾਈਆਂ ਸੱਸਾ ਵੈਸ਼, ਸੱਚ ਘਰ ਵੈਸ ਰਹੇ ਗੁਣ ਗਾਵੈ। ਹੁਣ ਵੈਸ਼ ਦੇ ਘਰ ਗਣਕਾ ਦਾ ਸੱਚ ਸ਼ੁਰੂ ਹੋ ਗਿਆ। ਉੱਚੀ ਜਾਤੀਆਂ ਵਾਲਿਆਂ ਦੇ, ਵਰਨ ਵੰਡ ਵਾਲਿਆਂ ਦੇ, ਜਿਨ੍ਹਾਂ ਨੂੰ ਵਰਨ ਵੰਡ ਬ੍ਰਾਹਮਣ ਨੇ ਗੁਲਾਮ ਕੀਤੇ ਹੋਏ ਲੋਕ ਸੀ, ਉਹਨਾਂ ਦੇ ਘਰ ਦੇ ਵਿੱਚ ਸੱਚ ਘਰ ਵੈਸ਼ ਰਹੇ ਗੁਣ ਗਾਵੇ, ਗੁਣ ਗਾਏ। ਸੱਚ ਘਰ ਵੈਸ ਰਹੇ ਗੁਣ ਗਾਏ। ਹੁਣ ਗਣਕਾ ਦਾ ਸੱਚ ਵੈਸ਼ਾਂ ਦੇ ਘਰ ਚੱਲ ਪਿਆ। ਅੱਛਾ, ਨਾਨਕ ਬਿਨਸੈ ਕੂੜਾ ਜੀਉ। ਨਾਨਕ ਦੇ ਦਿਮਾਗ ਦੇ ਵਿੱਚ ਜਿਹੜਾ ਵੇਦ ਸ਼ਾਸਤਰਾਂ ਦਾ ਕੂੜਾ ਭਰਿਆ ਹੋਇਆ ਸੀ, ਨਾਨਕ ਦੇ ਦਿਮਾਗ ਦੇ ਵਿੱਚ ਜਿਹੜਾ ਮਨੂ ਸਮ੍ਰਿਤੀਆਂ ਦਾ ਕੂੜਾ ਭਰਿਆ ਹੋਇਆ ਸੀ, ਮਹਾਭਾਰਤ ਦਾ ਕੂੜਾ ਭਰਿਆ ਹੋਇਆ ਸੀ, ਗੁਰੂ ਸਾਹਿਬ ਕਹਿੰਦੇ ਆ, ਨਾਨਕ ਬਿਨਸੈ ਕੂੜਾ ਜੀਉ। ਗੁਰੂ ਨਾਨਕ ਦੇ ਦਿਮਾਗ ਚੋਂ ਕੂੜਾ ਸ਼ੁਰੂ ਹੋ ਗਿਆ। ਕਿਉਂ? ਕਿ ਗਣਕਾ ਦਾ ਇਤਿਹਾਸ ਸੱਚਾ ਬਾਣੀ ਚੋਂ ਗੁਰੂ ਨਾਨਕ ਨੂੰ ਸਮਝ ਆਉਣ ਲੱਗ ਪਈ। ਇੰਨਾ ਕੰਮ ਆ।
ਤਾਂ ਜੇ ਕਿਤੇ ਇਹ ਸ਼ਬਦ ਸੁਣਾਉਣ ਤੁਹਾਨੂੰ, ਇਹਨਾਂ ਨੇ ਕੀ ਕਰਨਾ? ਇਹਨਾਂ ਨੇ ਇਸ ਸ਼ਬਦ ਦੇ ਅਰਥ ਕਰਕੇ ਉਹ ਰੱਬ ਨੂੰ, ਰੱਬਾਂ ਨੂੰ ਲੈ ਜਾਂਦੇ ਆ। ਰੱਬ, ਉਹ ਰੱਬ ਜੀ ਰੱਬ, ਉਹ ਕਿਹੜੇ ਰੱਬ ਦੀ ਗੱਲ ਕਰਦੇ ਤੁਸੀਂ ਯਾਰ? ਪੰਜਾਬ ਤੁਹਾਡਾ ਸਾਰਾ ਵੇਚ ਦਿੱਤਾ ਤੁਹਾਡੇ ਹੁੰਦਿਆਂ ਹੁੰਦਿਆਂ। ਲਾਹਨਤੀਓ, ਡੁੱਬ ਕੇ ਮਰ ਜਾਓ। ਪੰਜਾਬ ਤੁਹਾਡਾ ਸਾਰਾ ਵੇਚ ਦਿੱਤਾ ਤੁਹਾਡੇ ਹੁੰਦਿਆਂ ਹੁੰਦਿਆਂ ਪੱਗਾਂ ਵਾਲਿਆਂ ਨੇ, ਤਾਂ ਤੁਸੀਂ ਗੱਲ ਕਰਦੇ ਹੋ ਰੱਬ, ਕਿਹੜੇ ਰੱਬ ਦੀ ਗੱਲ ਕਰਦੇ ਹੋ ਤੁਸੀਂ? ਤੁਹਾਡੇ ਗੁਰਮੁਖੀ ਭਾਸ਼ਾ ਜੇ ਜਿੱਥੇ ਦਸ਼ਮੇਸ਼ ਪਿਤਾ ਜੀ ਨੇ, ਪੰਜਵੇਂ ਪਾਤਸ਼ਾਹ ਨੇ ਆਪਣੀਆਂ ਸ਼ਹੀਦੀਆਂ ਦੇਤੀਆਂ ਇਸ ਬਾਣੀ ਤੋਂ, ਇਸ ਭਾਸ਼ਾ ਤੋਂ, ਤੁਹਾਡਾ ਵਹਿ ਗਿਆ ਬੇੜਾ ਤੁਹਾਡਾ, ਤੁਸੀਂ ਬੇੜਾ ਗਰਕ ਕਰਾ ਕੇ ਰੱਖਤਾ। ਤੁਸੀਂ ਉਸ ਬਾਣੀ ਨੂੰ ਹੀ ਸਕੂਲਾਂ ਚੋਂ ਭਜਾ ਬਾਹਰ ਕੱਢ ਦਿੱਤਾ। ਦੁਬਾਰਾ ਦੁਬਾਰਾ ਫੇਰ ਉਹਨਾਂ ਹੀ ਚੂਹੜੇ ਚਮਾਰਾਂ ਨੂੰ ਹੁਣ ਕੋਸ਼ਿਸ਼ ਕਰਨੀ ਪੈ ਰਹੀ ਆ, ਦੁਬਾਰਾ ਫੇਰ ਆਰਤੀਆਂ ਸਕੂਲਾਂ ਦੇ ਵਿੱਚ ਸ਼ੁਰੂ ਕਰਾ ਰਹੇ ਹਾਂ ਅਸੀਂ, ਸਾਡੇ ਸੰਤ ਕਰਾ ਰਹੇ ਨੇ। ਪਰ ਤੁਸੀਂ ਤਾਂ ਸਾਰਾ ਪੱਗਾਂ ਬੰਨ੍ਹ ਕੇ ਬੇੜਾ ਗਰਕ ਕਰਤਾ, ਤੁਸੀਂ ਤਾਂ ਵੇਚ ਦਿੱਤਾ ਪੰਜਾਬ ਸਾਰਾ ਯਾਰ। ਜੇ ਮੈਂ ਝੂਠ ਬੋਲਦਾ ਮੈਂ ਤਾਂ ਦੱਸ ਦਿਓ। ਇਹ ਮੈਂ ਨਹੀਂ ਕਹਿ ਰਿਹਾ, ਜਿਹੜੀ ਆ ਕੁਬਦ, ਕੁਬਦ ਲਿਖਿਆ ਨਾ, ਯਾਦ ਰੱਖਿਓ, ਇਹਨਾਂ ਦੇ ਵੇਦਾਂ ਸ਼ਾਸਤਰਾਂ ਪੜ੍ਹ ਲਿਓ ਕੁਬਦ ਦਾ ਮਤਲਬ ਕੀ ਆ। ਜਦੋਂ ਤ੍ਰੇਤਾ ਆਇਆ ਉਦੋਂ ਪਿੰਗਲਾ ਲਿਖਿਆ ਹੈ, ਜਦੋਂ ਸਤਯੁਗ ਆਇਆ, ਕਲਯੁਗ ਆਇਆ, ਗਣਕਾ ਨੂੰ ਕੀ ਕੀ ਲਿਖਿਆ ਇਹਨਾਂ ਨੇ, ਹਨਾ? ਜੇ ਦਰਸ਼ਨ ਕਰਨੇ ਹੋਏ ਨਾ, ਜੇ ਦਰਸ਼ਨ ਕਰਨੇ ਹੋਏ ਗਣਕਾ ਜੀ ਦੇ, ਮਾਤਾ ਗੁਜਰੀ ਦੇ ਜੀਵਨ ਨੂੰ ਦੇਖ ਲਿਓ, ਗੁਰੂ ਤੇਗ ਬਹਾਦਰ ਦੇ ਜੀਵਨ ਨੂੰ ਦੇਖ ਲਿਓ, ਪਤਾ ਤੁਹਾਨੂੰ ਦਰਸ਼ਨ ਫਟ ਹੋ ਜਾਣਗੇ। ਆ ਰਹੀ ਸਮਝ ਨਹੀਂ ਆ ਰਹੀ? ਮੈਂ ਸੂਰਜ ਪ੍ਰਕਾਸ਼ ਗ੍ਰੰਥ ਪੜ੍ਹ ਕੇ ਨਹੀਂ ਕਹਿ ਰਿਹਾ, ਇਹ ਆਪਣੇ ਪੁਰਖਿਆਂ ਦੀ ਬਾਣੀ ਲਿਖੀ ਉਹ ਤੋਂ ਕਹਿ ਰਿਹਾ ਮੈਂ ਤੁਹਾਨੂੰ।